ਪਰ੍ਭੁ ਯਿਸੂ ਮਸੀਹ ਦੇ ਖਿਲਾਫ ਇੱਕ ਸਿੱਖ ਭਾਈਚਾਰੇ ਦੇ ਵਿਅਕਤੀ ਪਰਮਜੀਤ ਸਿੰਘ ਸੰਘਾ ਤਰਨਤਾਰਨ ਵੱਲੋਂ ਭੱਦੇ ਲਫ਼ਜ਼ਾਂ ਦੀ ਵਰਤੋਂ ਵਾਲੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਮਸੀਹ ਭਾਈਚਾਰੇ ਦੇ ਲੋਕਾਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਇਸ ਵਿਅਕਤੀ ਨੂੰ ਗ੍ਰਿਫਤਾਰ ਕਰਨ ਦੀ ਮੰਗ ਨੂੰ ਲੈ ਕੇ ਮਸੀਹ ਭਾਈਚਾਰੇ ਦੇ ਲੋਕਾਂ ਵੱਲੋਂ ਕਾਲਾਂਵਾਲੀ ਚੌਂਕ ਡੇਰਾ ਬਾਬਾ ਨਾਨਕ ਵਿਖੇ ਧਰਨਾ ਦਿੱਤਾ ਗਿਆ ਤੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਕੋਲੋਂ ਮੰਗ ਕੀਤੀ ਗਈ ਕਿ ਇਸ ਵਿਅਕਤੀ ਨੂੰ ਸਖਤ ਸਜ਼ਾ ਦਿੱਤੀ ਜਾਵੇ। ਮਸੀਹ ਆਗੂਆਂ ਨੇ ਕਿਹਾ ਕਿ ਜੇਕਰ ਇਸ ਵਿਅਕਤੀ ਨੂੰ ਤੁਰੰਤ ਗ੍ਰਿਫਤਾਰ ਨਾ ਕੀਤਾ ਗਿਆ ਤਾਂ ਜਗ੍ਹਾ ਜਗ੍ਹਾ ਤੇ ਅੰਦੋਲਨ ਕਰਕੇ ਪ੍ਰਦਰਸ਼ਨ ਕੀਤੇ ਜਾਣਗੇ। ਇਸ ਮੌਕੇ ਤੇ ਡੇਰਾ ਬਾਬਾ ਨਾਨਕ ਵਿਖੇ ਧਰਨੇ ਤੋਂ ਬਾਅਦ ਡੀਐਸਪੀ ਡੇਰਾ ਬਾਬਾ ਨਾਨਕ ਦੀਪਕ ਕੁਮਾਰ ਨੂੰ ਮੰਗ ਪੱਤਰ ਦਿੱਤਾ।
ਹਾਲੇਲੂਇਆ। ਅਸੀਂ ਪ੍ਰਸ਼ਾਸਨ ਦੇ ਸਾਹਮਣੇ ਇਹ ਬੇਨਤੀ ਕਰਦੇ ਆ ਕਿ ਜਿੱਥੋਂ ਤੱਕ ਵੀ ਸਾਡੀ ਆਵਾਜ਼ ਪਹੁੰਚ ਰਹੀ ਆ, ਔਰ ਮੈਂ ਇਹ ਕਹਿਣਾ ਕਿ ਜੋ ਪਰਮਜੀਤ ਸਿੰਘ ਨੇ ਪਰ੍ਭੁ ਯਿਸੂ ਮਸੀਹ ਦੁਨੀਆ ਦੇ ਮੁਕਤੀਦਾਤਾ ਦੇ ਖਿਲਾਫ ਬੋਲਿਆ, ਔਰ ਉਹਨੂੰ ਸਾਡੀ ਪ੍ਰਸ਼ਾਸਨ ਦੇ ਅੱਗੇ, ਸਰਕਾਰ ਪੰਜਾਬ ਸਰਕਾਰ ਦੇ ਅੱਗੇ ਇਹ ਅਪੀਲ ਹੈ ਕਿ ਉਹਨੂੰ ਬਣਦੀ ਹੋਈ ਸਜ਼ਾ ਦਿੱਤੀ ਜਾਏ, ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏ, ਤਾਂ ਕਿ ਉਹਦੀਆਂ ਪੁਸ਼ਤਾਂ ਵੀ ਯਾਦ ਕਰਨ, ਤਾਂ ਕਿ ਪਰਮਜੀਤ ਸਿੰਘ ਵਰਗਾ ਦੂਜਾ ਇਨਸਾਨ ਧਰਤੀ ਉੱਤੇ ਪੈਦਾ ਨਾ ਹੋ ਸਕੇ।
ਦੇ ਵਿੱਚ ਧਰਨਾ ਲਾਇਆ, ਜੋ ਪਰਮਜੀਤ ਸਿੰਘ ਨੇ ਤਰਨ ਤਾਰਨ ਤੋਂ ਪਰ੍ਭੁ ਯਿਸੂ ਮਸੀਹ ਦੇ ਬਾਰੇ ਗਲਤ ਸ਼ਬਦ ਬੋਲੇ ਨੇ। ਮੇਰੀ ਸ਼ਾਸਨ ਦੇ ਅੱਗੇ ਸਾਡੀ ਸਾਰਿਆਂ ਦੀ ਇਹ ਬੇਨਤੀ ਹੈ, ਜਲਦ ਤੋਂ ਜਲਦ ਉਹਨੂੰ ਸਾਡੇ ਸਾਹਮਣੇ ਪੇਸ਼ ਕੀਤਾ ਜਾਵੇ, ਨਹੀਂ ਤੇ ਇਹ ਧਰਨੇ ਅੱਜ ਸ਼ੁਰੂਆਤ ਹੈ। ਅਗਰ ਨਹੀਂ ਪੇਸ਼ ਕੀਤਾ ਗਿਆ ਤੇ ਇਸ ਤੋਂ ਵੱਡੇ ਵੱਡੇ ਧਰਨੇ ਲਾਏ ਜਾਣਗੇ ਪੂਰੇ ਪੰਜਾਬ ਦੇ ਵਿੱਚ, ਪੂਰੇ ਹਿੰਦੁਸਤਾਨ ਦੇ ਵਿੱਚ। ਸਾਰਿਆਂ ਨੂੰ ਜੈ ਮਸੀਹ ਦੀ। ਹਾਲੇਲੂਇਆ। ਹਾਲੇਲੂਇਆ।
ਕਵਲਜੀਤ ਸੁਨੀਲ, Divya Punjab Tv, Dera Baba Nanak.